ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4-5 ਪਸ਼ੂ ਵਿਖਾਵਾਂਗੇ ਤੇ ਚੌਵੇਂ ਸੂਬੇ ਸਵਾਏ ਦਿਖਾਵਾਂਗੇ, ਤੇ ਇੱਕ ਵੱਛੀ ਆ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੱਗੇ ਭਾਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਵਧੀਆ ਚਾਹੀਦਾ ਵੀਰ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀਰ ਜੀ। ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਜੇ ਪਿੰਡ ਆਪਣਾ।
ਠੀਕ ਹੈ ਜੀ, ਫੋਨ ਨੰਬਰ?
8264442131 ਜੋ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਇਧਰੋਂ ਅੱਜ ਝੋਟੀ ਤੋਂ ਕਰ ਲਈਏ।
ਦੱਸਿਓ ਬਾਈ, ਪਹਿਲੇ ਨੰਬਰ ਤੇ ਝੋਟੀ ਹੈ, ਕਿੰਨਾ ਸੂਆ ਸੂਈ ਆ?
ਆਹ ਝੋਟੀ ਸੂਈ ਨੂੰ ਭਾਜੀ ਸਾਰੇ ਅਜੇ 15-16 ਦਿਨ ਹੋਏ ਜੇ।
ਅੱਛਾ ਜੀ।
ਬੱਚਾ ਨਹੀਂ ਇਹ ਹੈਗਾ, ਦੁੱਧ 7 ਤੋਂ 6 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਪਹਿਲਾ ਹੀ ਸੂਆ ਸੂਈ ਆ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ।
ਚੋਣ ਚਾਣ ਇੱਕ ਨੰਬਰ ਭਾਜੀ ਬਾਕੀ।
ਅੱਛਾ ਜੀ।
ਹਾਂਜੀ, ਪਹਾੜੇ ਦੇ ਮਿਲਦੀ ਏ।
ਲਓ ਜੀ, ਸੂਈ ਨੂੰ ਕੋਈ 15 ਕੁ ਦਿਨ ਦੇ ਆਸ-ਪਾਸ ਹੋ ਗਿਆ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਮੱਥੇ ਤੇ ਆ ਗਿਆ ਜੀ ਫੁੱਲ ਜਿਹਾ, ਥੋੜਾ ਜਿਹਾ ਨੀਲੀ ਚ ਰੱਖਦੀ ਆ ਪੱਕ। ਤੇ ਕਿੰਨਾ ਕੁ ਕੱਢੂਗੀ ਇਹ ਦੁੱਧ?
ਦੁੱਧ ਭਾਜੀ 9-10 ਕਿਲੋ ਕਰੂਗੀ। ਪਹਿਲਾਂ ਹੁਣ ਜਿੱਦਣ ਆਪਣੇ ਕੋਲ ਆਈ ਭਾਜੀ, ਉਦੋਂ ਦੁੱਧ ਝੋਟੀ ਕੋ 8-9 ਕਿਲੋ ਹੋਇਆ। ਵੇਲੋ ਡਿੰਗੀ ਜਾਂਦੀ, ਹਲੇ ਦਿਲ ਨਹੀਂ ਲਾਉਣ ਡਈ। ਪੱਠੇ ਵੀ ਨੀ ਰੱਜ ਕੇ ਖਾਦੇ।
ਅੱਛਾ ਅੱਛਾ, ਠੀਕ ਆ,
ਬਾਕੀ ਇਹ ਆ ਵੀ ਮਿਲ ਪੈਂਦੀ ਆ ਪਹਾੜੇ ਤੇ।
ਠੀਕ ਹੈ ਜੀ।
ਹਾਂਜੀ, ਇਦਾਂ ਹੀ ਗਾੜੀ ਪਹਾੜਾ ਪਾ ਕੇ ਮਾੜਾ ਜਿਹਾ ਬਹਿ ਜਾਊ ਤੇ ਐਨ ਮਿਲ ਪੈਂਦੀ ਉਸੇ।
ਠੀਕ ਹੈ, ਠੀਕ ਹੈ। ਲਓ ਭਾਜੀ, ਪਹਾੜੇ ਤੇ ਮਿਲਦੀ ਦੋਵੇਂ ਟਾਈਮ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ ਇਹਦਾ।
ਦੁੱਧ 8-9 ਕਿਲੋ ਸੀ, 2-3 ਦਿਨ ਹੋਏ ਜੇ ਬੱਚੇ ਮਰੇ ਨੂੰ ਭਾਜੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਤਾਂ ਘੜੀ ਏ। ਹਾਂਜੀ।
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਭਾਜੀ ਦਾ ਜਾਇਜ਼ ਮੁੱਲ 60,000 ਜੇ, ਹਾਂ ਨਾ 56,000 ਦੀ ਦੇ ਦਾਂਗੇ।
ਕਿੰਨਾ? 56 ਦੀ?
ਹਾਂਜੀ।
ਇਹ ਲੈਣ ਦੇਣ ਵਾਲੇ ਹੀ ਕਰਨੇ ਅੱਜ?
ਹਾਂਜੀ, ਚੌਗੀ ਜੇ ਮੂੰਹ ਹਲੇ ਭਾਜੀ ਝੋਟੀ ਮੂੰਹ।
ਠੀਕ ਹੈ। ਲਓ ਜੀ, ਚਾਰ ਦੰਦ ਜੇ ਮੂੰਹ ਵੀ ਅਜੇ ਤੇ 56,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ।
ਹਾਂਜੀ। ਕੱਦ ਕੁੱਦ ਵੇਖ ਲਓ, ਆ ਲੇਵਾ ਲੂਆ ਵਿਖਾ ਦਈਏ ਮਾੜਾ ਜਿਹਾ ਇੱਕ।
ਤੇ ਰੇਟ ਬਾਈ ਕਹਿੰਦਾ ਕਿ ਅੱਜ ਉਹੀ ਕਰਨੇ ਆ ਜਿਹੜੇ ਲੈਣ ਦੇਣ ਵਾਲੇ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਵਾਲੀ ਬਾਈ ਕਿਵੇਂ ਆ?
ਆ ਭਾਜੀ ਮੈਂ ਪਾਸ ਕਰਕੇ ਲਿਆਂਦੀ ਹੈ, ਕਿਲੋ 1.5 ਕਿਲੋ ਚੋਈ ਏ।
ਅੱਛਾ ਜੀ।
ਇਹਦੇ ਕੋਈ ਦੁੱਧ ਛਿਆਂ ਤੋਂ ਬਾਹਰ ਹੋਊ, 6 ਮੰਨ ਕੇ ਲੈ ਜੇ ਜਿਹੜਾ ਮਰਜ਼ੀ ਵੀ ਹੈ।
ਠੀਕ ਹੈ। ਤੇ ਇਹ ਸੂਆ ਕਿੰਨਵਾਂ ਸੂਈ ਆ?
ਬੱਚਾ ਮਰਿਆ ਜੀ। ਹਾਂਜੀ।
ਇਹ ਕਿੰਨਵਾਂ?
ਸੂਆ ਇਹਦਾ ਦੂਜਾ ਜੇ ਝੋਟੀ ਦਾ, ਸਿੰਗ ਖੁੱਲਾ ਕਰ ਗਈ ਤਾਂ ਤੀਜਾ ਲੱਗਦਾ ਏ।
ਠੀਕ ਹੈ, ਠੀਕ ਹੈ ਜੀ। ਇਹਦਾ ਵੀ ਦੂਜਾ ਸੂਆ ਜੇ ਬਾਈ, ਤੇ ਇਹ ਵੀ ਥੋੜਾ ਜਿਹਾ ਨੀਲੀ ਚ ਰੱਖਦੀ ਪੱਖ। ਤੇ ਦੁੱਧ ਇਹਦੇ ਕੋਲ ਵੀ ਜਿਹੜਾ 6 ਲੀਟਰ ਜਿਹੜਾ ਬਿਲਕੁਲ ਦੁੱਧ ਗਰੰਟੀ ਵਾਲਾ ਤਿਆਰ ਆ।
ਹਾਂਜੀ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ 3 ਕੁ ਮਹੀਨੇ ਹੋਏ ਜੇ।
ਅੱਛਾ ਜੀ।
ਗਾਂ ਵੀ ਟੀਕਾ ਲੱਗਾ ਜੇ, ਨਿਕਲੇ ਨਾ ਨਿਕਲੇ ਅਗਲੇ ਦੀ ਕਿਸਮਤ ਜੇ।
ਠੀਕ ਹੈ, ਠੀਕ ਹੈ। ਲਓ ਜੀ, ਇਹਨੂੰ ਵੀ ਟੀਕਾ ਭਰੇ ਨੂੰ ਕੋਈ 20-25 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ, 20-22।
20-22 ਦਿਨ ਘਰ ਵਾਲਿਆਂ ਦੇ ਹੋਏ ਆ। ਮਿਲਦੀ ਐ ਵੀ ਭਾਜੀ ਪਹਾੜੇ ਤੇ ਜੇ।
ਤੇ ਬਾਕੀ ਇਹਦੇ ਕੋਲ ਵੀ ਦੁੱਧ ਜਿਹੜਾ 6 ਲੀਟਰ ਗਰੰਟੀ ਵਾਲਾ ਤਿਆਰ, ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਇਹਨੂੰ।
ਮੁੱਲ ਭਾਜੀ ਦਾ ਵੀ ਬਿਲਕੁਲ ਜਾਇਜ਼।
ਅੱਛਾ ਜੀ।
ਇਹ ਥਣ ਚਵਾਂ ਸਾਈਡਾਂ ਤੋਂ ਜਿਹੜਾ ਕੱਲਾ ਕੱਲਾ ਲੱਗਾ ਥਣ।
ਤੇ ਭਾਜੀ ਸਾਰੀਆਂ ਗਰਮੀਆਂ ਵੀਰ ਕੋਲ ਚੋ ਕੇ 2-4 ਮਹੀਨੇ ਚੋ ਕੇ ਫੇਰ ਜਿਹਨੂੰ ਮਰਜ਼ੀ ਦੇ ਦੇਈਦੀ 40-42 ਹਜ਼ਾਰ ਦੀ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਹੁਣ ਮੈਂ ਇਹਦਾ ਮੁੱਲ ਇਹ 50,000।
ਹਾਂਜੀ।
ਹਾਂ ਨਾ 48,000 ਦੀ ਦੇ ਦਾਂਗੇ।
48 ਦੀ?
ਹਾਂਜੀ।
ਠੀਕ ਹੈ। ਲਓ ਭਾਜੀ, 48,000 ਦੀ। ਇਹ ਸਾਰੀਆਂ ਗਰਮੀਆਂ ਦੁੱਧ ਪੀ ਕੇ ਫੇਰ ਬੰਦੇ ਵਾਲੀ ਵਿਕ ਜਾਣੀ ਕਰਮ ਵਾਲੀ।
ਬਾਕੀ ਕੱਦ ਵੇਲੋ ਕਿੱਡਾ ਭਾਜੀ ਝੋਟੀ ਦਾ, ਵੱਡੀ ਝੋਟੀ
ਤੇ ਬਾਕੀ ਜੇ ਕੋਈ ਗਾਂ ਨਿਕਲ ਆਈ ਕਿਸਮਤ ਦੇ ਨਾਲ ਤੇ ਚਲੋ ਗਾਂ ਵਾਧੇ ਵੱਡੀ ਆ, ਫਿਰ ਤੇ ਚਲੋ ਚੰਗੇ ਰੁਪਈਆਂ ਦੀ।
ਚੰਗੇ ਰੁਪਈਆਂ ਦੀ ਭਾਜੀ। ਹਾਂਜੀ।
ਤੇ ਆਹ ਵੈੜ ਕਿਵੇਂ ਆ ਭਾਜੀ?
ਤੇ ਵੈੜ ਦਾ ਭਾਈ ਦੂਜਾ ਸੂਆ ਜੇ, ਜਰਸੀ ਕਰਾਸ ਜੇ ਭਾਜੀ।
ਅੱਛਾ ਜੀ,
ਠੰਡੀ ਧੀਰੀ, ਥਣ ਗੁੱਲ ਵੇਖੋ ਲੱਗਾ, ਕੋਈ ਗਰਮੀ ਦੀ ਨਹੀਂ ਪਰਵਾਹ, ਸਿਆਲ ਦੀ ਨਹੀਂ ਪਰਵਾਹ, ਫੈਟ ਫੂਟ ਵੀ ਚੰਗੀ ਆਉਂਦੀ ਇਹਨਾਂ ਦੀ।
ਠੀਕ ਹੈ ਜੀ। ਲਓ ਜੀ, ਥਣ ਥੁਣ ਜਿਹੜਾ ਗੁਲਾਬੀ ਥਣ ਆ ਗਿਆ। ਅੱਛਾ, ਇਹ ਕੋ ਕਿੰਨਾ ਦੁੱਧ ਆ?
ਇਹ ਗੱਬਣ ਜੇ ਭਾਜੀ ਇਹ ਹਫਤਾ ਖੜਦੀ ਆ।
ਇਹ ਗੱਭਣ ਆ। ਲਓ ਜੀ, ਗੱਭਣ ਤਿਆਰ, ਹਫ਼ਤੇ ਦੇ ਆਸ-ਪਾਸ ਟਾਈਮ ਲੈ ਜੂਗੀ ਤੇ ਦੂਜਾ ਸੂਆ ਸੂਣਾ ਜੇ।
ਹਾਂਜੀ।
ਇਹ ਕਿੰਨਾ ਕੁ ਦੁੱਧ ਭਰੂਗੀ ਇਹ?
ਦੁੱਧ ਭਾਜੀ ਘਰ ਵਾਲਿਆਂ ਕਿਹਾ ਪਹਿਲੇ ਸੂਏ ਦੇ ਚੋਇਆ 14 ਲੀਟਰ, ਐਤਕਾਂ ਵੀ ਜ਼ਿਆਦਾ ਨਹੀਂ, 15-16 ਕਿਲੋ ਚਵਾਈ ਜਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 15-16 ਲੀਟਰ ਵਾਲੀ ਗਾਂ ਵਾ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਤੇ ਕੱਦ ਕਾਠ ਵੀ ਚੰਗਾ ਆ ਗਿਆ ਵਾ ਤੇ ਹੈ ਵੀ ਜਰਸੀ ਕ੍ਰਾਸ ਦੇ ਵਿੱਚ ਆ।
ਬਾਕੀ ਵੱਡੇ ਕੱਦ ਕਾਠ ਵਾਲੀ ਹੈ। ਮੁੱਲ ਭਾਜੀ ਬਿਲਕੁਲ ਜਾਇਜ਼, ਮੁੱਲ 45-40 ਦੇ ਦਈਏ।
ਹਾਂਜੀ, ਹੋਰ ਕਰਦੀ ਅੰਦਰ ਮੈਂ ਤੈਨੂੰ।
ਹਾਂ ਨਾ 37 ਦੀ।
ਲਓ ਬਾਈ ਜੀ, 37,000 ਦੀ ਗੱਭਣ ਤਿਆਰ ਆ, ਬਿਲਕੁਲ ਛੋਟਾ ਭਾ ਦੇ। ਕਰੋ ਜੀ ਚੈੱਕ, ਪਸ਼ੂ ਬਾਈ ਦੇ ਕੋਲ ਚੰਗੇ ਤੇ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਕੱਲ੍ਹ ਤੁਹਾਡੇ ਤੇ ਅਜੇ
ਥਣ ਵੇਖੋ ਭਾਜੀ ਕਿਹੜਾ ਲੱਗਾ ਵੈੜ ਨੂੰ ਚਵਾਈ ਵਾਲਾ।
ਸਪੈਸ਼ਲ।
ਸਪੈਸ਼ਲ ਥਣ ਬਾਈ ਕਹਿੰਦਾ ਕਿ ਲੱਗਾ ਵਾ ਤੇ ਬਹੁਤ ਹੀ ਜ਼ਿਆਦਾ ਗੁਲਾਬੀ ਥਣ ਆ ਗਿਆ। ਤੇ ਆ ਅੱਛਾ ਜੀ,
ਇੱਕ ਆ ਭਾਜੀ ਵੱਛੀ ਏ, ਇਹ 6 ਮਹੀਨੇ ਦੀ ਏ, 6-7 ਮਹੀਨਿਆਂ ਦੀ। ਥਣ ਥੁਣ ਬੜਾ ਚੰਗਾ ਲੱਗਾ ਜੇ, ਜੇ ਕੋਈ ਵੀਰ ਸਾਂਭਣ ਵਾਲਾ ਲੈ ਜੇ।
ਲਓ ਜੀ ਥਣ ਤੋਂ। ਅੱਛਾ ਜੀ,
ਹਾਂਜੀ, ਬਰੀਡ ਵੇਖ ਲਓ ਕਿੱਡੀ ਭਾਜੀ, ਤੋਰ ਦਈਏ ਇਹਨੂੰ ਵੀ।
ਇਹ ਆਹ ਤੋਰ ਲਓ। ਕਿੰਨੀ ਕੁ ਉਮਰ ਹੋ ਗਈ ਇਹਦੀ?
6-7 ਮਹੀਨਿਆਂ ਦੀ ਏ ਭਾਜੀ ਅਜੇ ਸਾਰੀ।
ਲਓ ਜੀ, 6-7 ਮਹੀਨੇ ਉਮਰ ਹੋਈ ਆ ਤੇ ਕੱਦ ਕੁੱਦ ਜਿਹੜਾ ਚੰਗਾ ਕਰ ਜੂਗੀ।
ਉਹ ਸਾਹਮਣੇ ਹੁੰਦੀ।
ਤੇ ਥਣ ਥੁਣ ਜਿਹੜਾ ਬੜਾ ਗੈਪ ਤੇ ਲੱਗਾ ਵਾ ਤੇ ਝੋਲੀ ਝਾਲੀ ਦਿਖਾਉਂਦੇ ਆਪਾਂ ਲਾਗੇ ਤੋਂ।
ਦੇਖੋ ਬੱਚੀ ਭਾਜੀ, ਕਈ ਵੀਰਾਂ ਦੀ ਭਾਜੀ ਹੁੰਦੀ ਡਿਮਾਂਡ, ਵੀਰ ਪੁੱਛਦੇ ਆ ਵੀ ਭਾਜੀ ਵੱਛੀਆਂ ਚੰਗੀਆਂ ਲੱਭ ਕੇ ਦਿਓ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਥਣ ਥੁਣ ਕਰੋ ਜੀ ਚੈੱਕ, ਐਨ ਗਿੱਠੋਂ ਬਾਹਰ ਕੱਢ ਜਾਣਾ ਥਣ ਜਿੱਦਾਂ ਕਰਮ ਵਾਲੀ ਤਿਆਰ ਹੋ ਗਈ। ਇਹ ਕਿੰਨੇ ਕੁ ਦੀ ਦੇ ਦੇਣੀ ਵੀਰ?
ਇਹ ਭਾਜੀ 2000 ਦੀ ਆਪ ਲਈ, 2000 ਦੀ ਦੇ ਦੇਣੀ ਆਪਾਂ, ਇਹਦੇ ਚੋਂ ਨਹੀਂ ਕੋਈ ਲੈਣਾ।
ਅੱਛਾ,
ਹਾਂਜੀ, ਥਣ ਥੁਣ ਵੇਖ ਲਓ ਕਿੱਡਾ ਚੰਗਾ ਲੱਗਾ ਆ।
ਲਓ ਜੀ, ਥਣ ਥੁਣ ਫਿਰ ਦਿਖਾਉਂਦੇ ਤੇ ਦੋ ਦੀ ਬਾਈ ਕਹਿੰਦਾ ਕਿ ਆਪ ਲਈ ਆ ਤੇ ਦੋ ਦੀ ਗਾਂਹ ਦੇ ਦਾਂਗੇ।
ਦੋ ਦੀ ਦੇ ਦੇਣੀ ਇਹ ਚੋਂ ਭਾਜੀ, ਆਪਾਂ ਕਾਹਦਾ ਨਫਾ ਲੈਣਾ।
ਠੀਕ ਹੈ, ਠੀਕ ਹੈ। ਤੇ ਕੋਈ ਸਾਹ ਵਾਲਾ ਭਰਾ ਲੈ ਜਾਊਗਾ।
ਹਾਂਜੀ,
ਤੇ ਬਾਈ ਜਿਹੜੀ ਝੋਟੀ ਆਉਂਦੀ ਉਹ ਕਿਵੇਂ ਆ?
ਹੋਲਡ ਕਰਦੇ ਆਉਣ ਲਈ ਕੰਮ ਵਿਖਾ ਕਰ ਦਈਏ।
ਲਓ ਬਾਈ, ਇੱਕ ਆਹ ਵੈੜ ਆ ਵੀਰ ਦੇ ਕੋਲੇ ਵੀ ਆਪਾਂ ਦਿਖਾਉਂਦੇ, ਲੈ ਆਓ ਗਾਂ।
ਲੈ ਆ, ਲੈ ਆ।
ਆ ਭਾਜੀ ਪਹਿਲਾ ਸੂਆ ਵੈੜ ਦਿਨ 10-12 ਖੜਦੀ ਏ, ਸੀਲ ਠੰਡੀ।
ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਪਹਿਲਾਂ ਵੱਛੀ ਦੇ ਦਿਨ 10-12 ਲੈ ਜੂਗੀ ਅਜੇ ਹੋਰ ਤੇ ਬਿਲਕੁਲ ਹੁਣੇ ਆਈ ਆ ਵੀਰ ਦੇ ਕੋਲੇ।
ਪਹਿਲਾ ਸੂਆ ਏ ਭਾਜੀ ਹੱਲੇ ਦਾ।
ਅੱਛਾ ਜੀ,
ਹਾਂਜੀ,
ਤੇ ਹੈ ਵੀ ਠੰਡੀ ਧੀਰੀ ਆ, ਥਣ ਥੁਣ ਜਿਹੜਾ ਬੜਾ ਚੰਗਾ ਕੱਢ ਜੂਗੀ ਇਹ। ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਤੇ ਸੂਣ ਤੱਕ ਚਲੋ ਕਰਮ ਵਾਲੀ ਹਵਾਨਾ ਇਹ ਵੀ ਚੰਗਾ ਬਣਾ ਲੂ। ਤੇ ਇਹਦਾ ਮੁੱਲ?
ਇਹਦਾ ਮੁੱਲ ਭਾਈ 35,000 ਜੀ।
ਅੱਛਾ, 32 ਦੀ।
32 ਦੀ ਦੇ ਦਾਂਗੇ, 30 ਦੀ ਦੇ ਦਾਂਗੇ। ਹਾਂ ਨਾ
ਠੀਕ ਆ। ਲਓ ਜੀ, ਪੂਰੇ 30,000 ਦੀ ਬਿਲਕੁਲ ਤਿਆਰ ਹੀ ਆ, ਕੋਈ ਸਾਂਭ ਲੂਗਾ ਕੋਈ ਚਾਰ।
ਥਾਂ ਥੂਣ ਵੇਖੋ ਭਾਜੀ ਲੱਗਾ ਵੈੜ ਨੂੰ।
ਲਓ ਜੀ, ਢਿੱਲਾ ਢੁੱਲਾ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਆ ਗਿਆ।
ਹਾਂਜੀ
ਠੀਕ ਹੈ ਜੀ। ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ। ਤੇ ਕਹਿਣਾ ਬਾਈ ਜੀ ਹੋਰ ਕੁਝ?
ਵਾਹ ਵੀਰ ਜੀ।